ਹਾਂਜੀ ਗੱਭਰੂਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab potato grower group ਦੀ ਟੀਮ ਅਮਲੋਹ ਵਿਖੇ ਇਕੱਤਰ ਹੋਈ ਆ। ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਉਹ ਪਹਿਲਾਂ ਵੀ ਆਪਾਂ ਵੀਡੀਓ ਸਾਰੇ ਸੱਜਣਾਂ ਨੇ ਪਾਈਆਂ ਨੇ। 20 ਅਗਸਤ ਮੁੱਲਾਂਪੁਰ ਮਹਿਲ ਮੁਬਾਰਕ ਰਿਜ਼ੋਰਟ 'ਚ ਕਰਾਇਆ ਜਾ ਰਿਹਾ। ਪਰ ਗੱਲ ਇਹ ਹੁੰਦੀ ਆ ਵੀ ਜਿੰਨਾ ਚਿਰ ਮੇਲਾ ਸੰਪੂਰਨ ਨਹੀਂ ਹੁੰਦਾ, ਮੀਟਿੰਗਸ ਕਰਨੀਆਂ ਪੈਂਦੀਆਂ ਨੇ, ਪ੍ਰਬੰਧ ਦੀ ਗੌਰ ਕਰਨੀ ਪੈਂਦੀ ਆ, ਬੰਦਿਆਂ ਨੂੰ ਇਕੱਠਾ ਕਰਨਾ ਪੈਂਦਾ, ਮੈਨੇਜਮੈਂਟ ਰੱਖਣੀ ਪੈਂਦੀ ਆ। ਅੱਗੇ ਗੱਲ ਇਹ ਆ ਜੀ, ਚੇਅਰਮੈਨ ਸਾਹਿਬ ਤੁਹਾਨੂੰ ਐਡਰੈਸ ਕਰਨਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸੁਨੇਹਾ ਹੈ ਜੀ ਮੇਲੇ ਮੁਤੱਲਕ ਸਾਰਿਆਂ ਨੂੰ?
ਸਾਰਿਆਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਖੁੱਲ੍ਹਾ ਸੱਦਾ।
ਠੀਕ ਹੈ ਜੀ।
ਕੋਈ ਐਂਟਰੀ ਨਹੀਂ, ਕੋਈ ਫੀਸ ਨਹੀਂ, ਕੋਈ ਪਰਚੀ ਨਹੀਂ।
ਠੀਕ ਹੈ ਜੀ।
ਸਾਰੇ ਕਿਸਾਨਾਂ ਨੂੰ ਖੁੱਲ੍ਹਾ ਸੱਦਾ।
ਠੀਕ ਹੈ ਜੀ।
ਜਿਹੜੇ ਹਰੇਕ, ਚਾਹੇ ਕੋਈ ਵੀ ਆਲੂ ਦੀ ਖੇਤੀ ਕਰਦਾ, ਕਣਕ ਦੀ ਕਰਦਾ, ਝੋਨੇ ਦੀ ਕਰਦਾ, ਕੋਈ ਵੀ ਖੇਤੀ ਕਰਦਾ, ਤੇ ਉਹਨਾਂ ਨੂੰ ਖੁੱਲ੍ਹਾ ਸੱਦਾ, ਕੋਈ ਐਂਟਰੀ ਨਹੀਂ, ਕੋਈ ਪੈਸਾ ਨਹੀਂ, ਸਾਰੇ ਹੀ ਉਹ ਮੇਲੇ ਦੇ ਵਿੱਚ ਪਹੁੰਚ ਸਕਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ 20 ਅਗਸਤ ਨੂੰ ਕਿਸਾਨ ਪੋਟੈਟੋ ਗਰੋਵਰ ਦੇ ਨਾਂ ਤੇ ਜਿਹੜਾ ਗਰੁੱਪ ਚੱਲ ਰਿਹਾ ਵਾ।
ਹਾਂਜੀ।
ਤੇ ਪੰਜਾਬ ਪੋਟੈਟੋ ਗਰੋਵਰ ਦੇ ਨਾਂ ਤੇ ਜੋ ਮੇਲਾ ਚੱਲ ਰਿਹਾ ਵਾ, ਉਹ ਸਾਰੇ ਹੀ ਕਿਸਾਨਾਂ ਵੱਲੋਂ ਕਿਸਾਨਾਂ ਦੀ ਨੌਲੇਜ ਵਾਸਤੇ ਮੇਲਾ ਕਰਵਾਇਆ ਜਾ ਰਿਹਾ ਵਾ। ਮਹਿਲ ਮੁਬਾਰਕ ਰਿਜ਼ੋਰਟ, ਰਾਏਕੋਟ ਬਰਨਾਲਾ ਰੋਡ ਦੇ ਉੱਤੇ, ਮੁੱਲਾਂਪੁਰ, ਡਿਸਟ੍ਰਿਕਟ ਲੁਧਿਆਣਾ, ਮੁੱਲਾਂਪੁਰ ਦਾਖੇ ਤੋਂ ਤਕਰੀਬਨ 4 ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈਗਾ ਵਾ, ਏਸੀ ਹਾਲ ਆ। ਤੇ ਇੱਕ ਸਭ ਤੋਂ ਵੱਡੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਸਿਰਫ ਗੱਡੀਆਂ ਦੇ ਵਿੱਚ ਬੈਠ ਕੇ ਮੇਲੇ ਤੇ ਆ ਜਾਣਾ ਵਾ, ਕੋਈ ਖਰਚਾ ਨਹੀਂ, ਕੋਈ ਪਰਚੀ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡੇ ਤੇ ਬੋਝ ਨਹੀਂ ਪਾਇਆ ਜਾਣਾ। ਜਿਹੜਾ ਵੀ ਖਰਚਾ ਜਾਂ ਜੋ ਵੀ ਹੈਗਾ ਵਾ, ਜੋ ਪੈਸੇ ਦੀ ਗੱਲ ਆ, ਸਾਰੀ ਉਹ ਕਮੇਟੀ ਦਾ ਪ੍ਰਬੰਧ ਕੀਤੇ ਹੋਏ ਨੇ।
ਠੀਕ ਹੈ ਜੀ।
ਸਾਰੇ ਸਤਿਕਾਰਯੋਗ ਵੀਰ ਉਹ ਕਰ ਰਹੇ ਨੇ। ਤੇ ਬਾਕੀ ਜਿਹੜਾ ਨੌਜਵਾਨ ਜਿਹੜੇ ਬੱਚੇ ਨੇ, ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਵੀ ਉਹ ਸਾਰੇ ਨੌਜਵਾਨ ਜਿਹੜੇ ਪੱਗਾਂ ਬੰਨ੍ਹਣ, ਉਹਦਾ ਵੀ ਮੇਲਾ ਲਗਾਇਆ ਜਾਣਾ।
ਹਾਂਜੀ।
ਤੇ ਇੰਪਲੀਮੈਂਟ ਆ ਜਿਹੜੇ, ਉਹ ਵੀ ਸਾਰੇ ਆ ਰਹੇ ਨੇ, ਚਾਹੇ ਕੰਬਾਈਨਾਂ ਨੇ, ਚਾਹੇ ਖੇਤੀ ਦੇ ਔਜ਼ਾਰ ਜਿੰਨੇ ਵੀ ਬਣੇ ਨੇ।
ਠੀਕ ਹੈ। ਹਾਂਜੀ।
ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਸਟਾਲ ਲੱਗ ਰਹੇ ਨੇ।
ਹਾਂਜੀ।
ਤੇ ਉਹ ਤੁਸੀਂ ਆ ਕੇ ਇਹਦਾ ਵੱਧ ਤੋਂ ਵੱਧ ਲਾਹਾ ਲਓ, ਕਿਸਾਨ ਵੀਰਾਂ ਨੂੰ ਬੇਨਤੀ ਆ। ਤੇ ਬਹੁਤ ਹੀ ਤਜਰਬੇਕਾਰ ਡਾਕਟਰ, ਬਹੁਤ ਵੱਡੀ ਜਿਹੜੀ ਟੀਮ ਆ ਰਹੀ ਆ।
ਹਾਂਜੀ।
ਤੇ ਯੂਨੀਵਰਸਿਟੀ ਤੋਂ ਦੀ ਵੀ ਟੀਮ ਆ ਰਹੀ ਆ ਤੇ ਕੁਛ ਅਸੀਂ ਬਾਹਰੋਂ ਵੀ ਡਾਕਟਰ ਜਿਹੜੇ ਉਹ ਕੀਤੇ ਨੇ, ਉਹ ਤੁਹਾਨੂੰ ਆਪਣੀਆਂ ਸੇਵਾਵਾਂ ਦੇਣਗੇ। ਤੇ ਆਸ ਕਰਦੇ ਆ ਕਿ ਤੁਸੀਂ ਉਹਨਾਂ ਦੇ ਤਜਰਬੇ ਤੋਂ ਬਹੁਤ ਕੁਝ ਸਿੱਖ ਕੇ ਆਪਦੇ ਖੇਤੀ ਨੂੰ ਗਾਂਹ ਵਧੂ ਸੋਚ ਤੇ ਲੈ ਕੇ ਜਾਓਗੇ ਤੇ ਵੱਧ ਤੋਂ ਵੱਧ ਪ੍ਰੋਫਿਟ ਕਮਾਵੋਗੇ। ਤੇ ਖੁੱਲ੍ਹਾ ਲੰਗਰ ਆ, ਏਸੀ ਹਾਲ ਤੇ ਖੁੱਲਾ ਲੰਗਰ ਤੇ ਕੋਈ ਉਹਦੀ ਪਰਚੀ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਠੀਕ ਹੈ। ਠੀਕ ਹੈ ਜੀ।
ਤੇ ਲੰਗਰ ਹਾਲ ਵਿੱਚ ਜਾਓ ਤੇ ਪਲੇਟ ਚੱਕੋ ਤੇ ਆਪਣਾ ਪ੍ਰਸ਼ਾਦਾ ਪਾਣੀ ਛਕੋ ਤੇ ਆਪਣਾ ਮੇਲੇ ਦੀਆਂ ਖੁਸ਼ੀਆਂ ਨੂੰ ਮਾਣੋ। ਇਹ ਖੁੱਲੇ ਸੱਦੇ।
ਚੇਅਰਮੈਨ ਸਾਹਿਬ, ਇੱਕ ਦੋ ਕੁ ਬੇਨਤੀਆਂ ਨੇ। ਇੱਕ ਤਾਂ ਜਿਹੜਾ ਕੱਲ ਨੂੰ ਆ, ਆਪਣੇ ਕਿਹੜੀ ਡੇਟ ਨੂੰ ਆ ਜਿਹੜਾ ਆਪਾਂ ਨੇ ਮਹਾਰਾਜ ਪ੍ਰਕਾਸ਼ ਕਰਾਉਣਾ, ਉੱਥੇ ਵੀ ਸਾਰਿਆਂ ਨੂੰ ਬੇਨਤੀ ਕਰ ਦਿਓ।
ਮਹਾਰਾਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਚੱਲਦੇ ਹਾਂ ਸ਼ੁਰੂ ਤੋਂ ਲੈ ਕੇ।
ਠੀਕ ਹੈ ਜੀ, ਕਿਹੜੀ ਡੇਟ ਨੂੰ ਹੈ ਜੀ ਭੋਗ ਹੈ, ਕਿਹੜੇ ਨੂੰ ਪ੍ਰਕਾਸ਼ ਹੋਣਾ ਜੀ?
ਕਿਸਾਨ ਭਰਾਵੋ, 15 ਅਗਸਤ ਕੱਲ ਨੂੰ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਣਗੇ ਤੇ 17 ਤਰੀਕ ਨੂੰ ਤਕਰੀਬਨ 11 ਤੋਂ 12 ਦੇ ਵਿੱਚ ਵਿੱਚ ਸਮਾਪਤੀ ਹੋਊਗੀ, ਭੋਗ ਪਾਏ ਜਾਣਗੇ।
ਹਾਂਜੀ, ਠੀਕ ਹੈ ਜੀ। ਹਾਂਜੀ
ਉਪਰੰਤ ਕੀਰਤਨ ਦਰਬਾਰ ਆ ਜਿਹੜਾ ਉਹ ਵੀ ਲਗਾਇਆ ਜਾਊਗਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਗੁਰੂਸਰ ਸੁਧਾਰ ਜੋੜਾ ਸਾਹਿਬ ਜਿਹੜਾ ਗੁਰਦੁਆਰਾ ਵਾ, ਉੱਥੇ ਆ ਕੇ ਆਪਣੇ ਜ਼ਰੂਰ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਕਿਸਾਨ ਵੀਰ, ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਅਸੀਂ ਚੱਲ ਰਹੇ ਹਾਂ।
ਹਾਂਜੀ। ਅਗਲੀ ਬੇਨਤੀ ਇਹ ਆ ਜੀ, ਥੋੜਾ ਜਿਹਾ ਇਹ ਚਾਨਣਾ ਪਾ ਦਿਓ ਵੀ ਜਿਹੜਾ ਆਪਣਾ ਗਰੁੱਪ ਆ ਇਹ ਰਜਿਸਟਰਡ ਹੋ ਚੁੱਕਿਆ ਜੀ?
ਜਿਹੜਾ ਸਾਡਾ ਕਿਸਾਨ ਪੋਟੈਟੋ ਗਰੋਵਰ ਆ, ਇਹ ਸੌਰੀ ਪੰਜਾਬ ਪੋਟੈਟੋ ਗਰੋਵਰ ਜਿਹੜਾ ਸਾਡਾ ਗਰੁੱਪ ਆ, ਉਹ ਰਜਿਸਟਰ ਹੋ ਚੁੱਕਿਆ ਵਾ ਤੇ ਖਾਤੇ ਵੀ ਤਕਰੀਬਨ ਉਹਦੇ ਖੁੱਲ੍ਹ ਗਏ, ਸਾਰਾ ਕੁਝ ਜਿਹੜਾ ਕੰਮ ਆ ਮੁਕੰਮਲ ਹੋ ਚੁੱਕਿਆ, ਕਿਉਂਕਿ ਕਿਸਾਨਾਂ ਦੀ ਲੰਬੇ ਸਮੇਂ ਤੋਂ ਮੰਗ ਸੀਗੀ ਵੀ ਜਿਹੜਾ ਗਰੁੱਪ ਹੈ ਇਹਨੂੰ ਰਜਿਸਟਰਡ ਕਰਵਾਇਆ ਜਾਵੇ, ਤੇ ਪਰ ਉਹ ਜਿਹੜਾ ਰਜਿਸਟਰਡ ਗਰੁੱਪ ਸਾਡਾ ਹੋ ਚੁੱਕਿਆ।
ਹਾਂਜੀ, ਗਰੁੱਪ ਹੈ। ਠੀਕ ਹੈ ਜੀ, ਠੀਕ ਹੈ ਜੀ। ਤੇ ਮਹਾਰਾਜ ਹੋਰ ਕੀ ਕੀ ਚੀਜ਼ਾਂ ਹੋਣਗੀਆਂ? ਲੋਕ ਹੁਣ ਪਤਾ ਕੀ ਆ, ਨਵੇਂ ਮੁੰਡਿਆਂ ਨੇ ਖੇਤੀ ਸ਼ੁਰੂ ਕਰਨੀ ਆ, ਕਿਸੇ ਨੇ ਬੀਜ ਲੈਣਾ, ਕਿਸੇ ਨੇ ਜ਼ਮੀਨ ਠੇਕੇ ਤੇ ਦੇਣੀ ਆ, ਕਿਸੇ ਨੇ ਲੈਣੀ ਆ, ਇਹ ਬਹੁਤ ਤਰ੍ਹਾਂ ਦੇ ਕੰਮ ਨੇ। ਲੋਕਾਂ ਦੇ ਮਨਾਂ 'ਚ ਇਹ ਵੀ ਆ ਵੀ ਹਰੇਕ ਹੀ ਮੇਲੇ ਕਰਾਉਣ ਲੱਗ ਗਿਆ। ਜਿਹੜਾ ਆਪਾਂ ਮੇਲਾ ਕਰਾ ਰਹੇ ਆ, ਇਹਦੇ ਕੀ ਜਿਹੜੀਆਂ ਪ੍ਰਮੁੱਖ ਲੋਕਾਂ ਨੂੰ ਕੀ ਕੀ ਬੈਨੀਫਿਟਸ ਹੋਣ ਵਾਲੇ ਨੇ?
ਇੱਕ ਤਾਂ ਪ੍ਰਮੁੱਖ ਗੱਲਾਂ ਤਾਂ ਇੱਕ ਇਹ ਆ ਵੀ ਜਿਹੜੇ ਸੀਡ ਆ, ਉਹ ਜਿਹੜੇ ਸੀਡ ਆ ਉਹ ਉਹਨਾਂ ਵਾਸਤੇ ਵੀ ਚੰਗੀ ਜਾਣਕਾਰੀ ਦਿੱਤੀ ਜਾ ਸਕਦੀ ਆ ਵੀ ਜਿਹੜੇ ਸੀਡ ਆ ਕਿੱਥੋਂ ਲਈਏ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਦੂਸਰੀ ਗੱਲ, ਜਿਹੜੇ ਖੇਤੀ ਵਾਸਤੇ ਔਜ਼ਾਰ ਵਰਤੇ ਜਾਂਦੇ ਨੇ, ਇੰਪਲੀਮੈਂਟ ਵਰਤੇ ਜਾਂਦੇ ਨੇ, ਨਵੀਆਂ ਨਵੀਆਂ ਜਿਹੜੀਆਂ ਤਕਨੀਕਾਂ ਆਈਆਂ ਨੇ, ਲੇਟੈਸਟ ਜਿਹੜੀਆਂ ਤਕਨੀਕਾਂ ਸੀ ਉਹ ਅੱਜ ਕੱਲ੍ਹ ਦੀ ਜਿਹੜੀ ਖੇਤੀ ਆ ਉਹਦੇ ਵਿੱਚ ਨਹੀਂ ਚੱਲ ਰਹੀਆਂ।
ਹਾਂਜੀ
ਇਸ ਕਰਕੇ ਜਿਹੜੇ ਇੰਪਲੀਮੈਂਟ ਆਏ ਨੇ, ਨਵੇਂ ਚੱਲ ਰਹੇ ਨੇ, ਉਹਨਾਂ ਬਾਰੇ ਵੀ ਉਹਦੀ ਜਾਣਕਾਰੀ ਪੂਰੀ ਦਿੱਤੀ ਜਾਊਗੀ। ਤੇ ਜਿਹੜੇ ਸੀਡ ਆ ਉਹਨਾਂ ਵਾਸਤੇ ਵੀ ਜਿਹੜੇ ਡਾਕਟਰ ਆ ਉਹਨਾਂ ਤੋਂ ਜਾਣੂ ਕਰਾਉਣਗੇ, ਬਿਮਾਰੀਆਂ ਤੋਂ ਜਾਣੂ ਕਰਵਾਉਣਗੇ। ਤੇ ਪਰ ਉਹ ਜਿਹੜਾ ਆਨੰਦ ਆ ਤੇ ਜਿਹੜਾ ਤੁਹਾਡਾ ਤਜਰਬੇ ਦੇ ਵਿੱਚ ਵਾਧਾ ਕਰਨਾ, ਉਹ ਤੁਸੀਂ ਮੇਲੇ ਦੇ ਵਿੱਚ ਆ ਕੇ ਆਪਣਾ ਵਧੀਆ ਲਾਭ ਉਠਾ ਸਕਦੇ ਹੋ। ਲੈ ਹਾਂ, ਜਿਹੜੀ ਇੱਕ ਦੂਸਰੀ ਗੱਲ, ਕਈ ਦਫਾ ਨਾ ਕਿਸਾਨ ਵੀਰਾਂ ਨੂੰ ਆਲੂਆਂ ਦਾ ਸੀਡ ਲੈਣ ਦੀ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਕਿਸੇ ਆਲੂ ਦੇ ਉੱਤੇ ਕੋਈ ਇਸ ਤਰ੍ਹਾਂ ਨਹੀਂ ਲਿਖਿਆ ਹੈਗਾ ਵੀ ਇਹ ਕਿਹੜੀ ਸਟੇਜ ਦਾ ਵਾ। ਇਸ ਕਰਕੇ ਜਿਹੜੀਆਂ ਲੈਬਾਂ ਵਾਲੇ ਵੀਰ ਵੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਜਿੱਥੇ ਟਿਊਬਰ ਤਿਆਰ ਹੁੰਦੇ ਨੇ ਤੇ ਪਹਿਲੀ, ਦੂਸਰੀ, ਤੀਸਰੀ ਸਟੇਜ ਜਿਹੜੇ ਆਲੂ ਨੇ ਉਹਦੀ ਪਰਖ ਕਿਵੇਂ ਕੀਤੀ ਜਾ ਸਕਦੀ ਆ, ਸੀਡ ਦੀ ਪਰਖ ਕਿਵੇਂ ਕੀਤੀ ਜਾ ਸਕਦੀ ਆ, ਉਹ ਡਾਕਟਰਾਂ ਤੋਂ ਆਪਾਂ ਉਹਦੀ ਚੰਗੀ ਤਰ੍ਹਾਂ ਨੌਲੇਜ ਲੈ ਕੇ ਤੇ ਆਪਾਂ ਚੰਗਾ ਉਹਦਾ ਜਿਹੜਾ ਆਪਾਂ ਆਪਦੀ ਖੇਤੀ ਨੂੰ ਚੰਗੇ ਰਸਤੇ ਤੇ ਲਿਜਾ ਸਕਦੇ ਹਾਂ।
ਇੱਕ ਮੇਰੇ ਵੱਲੋਂ ਸਾਰੇ ਜਿੰਨੇ ਯੰਗਸਟਰ ਵੀਰ ਮੇਰੇ ਆਉਣੇ ਨੇ ਮੇਲੇ ਤੇ, ਉਹ ਕਿਤੋਂ ਵੀ ਆਉਣੇ ਨੇ, ਚਾਹੇ ਆਪਾਂ ਵੀ ਜਾਣਾ ਹੈ, ਇਹ ਮੇਰੇ ਵੱਲੋਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਅਪੀਲ ਆ ਵੀ ਜਦੋਂ ਆਪਾਂ ਮੇਲਿਆਂ ਤੇ ਆਉਨੇ ਆ, ਆਪਾਂ ਉੱਥੇ ਮੌਬ ਬਣਾ ਕੇ, ਜੁੰਡਲੀਆਂ ਬਣਾ ਕੇ, ਗਰੁੱਪ ਬਣਾ ਕੇ ਉਹ ਨਾ ਆਈਏ। ਆਪਾਂ ਆਪਣੀ ਪੋਲਿਟਿਕਸ, ਆਪਾਂ ਆਪਣਾ ਗਰੁੱਪਿਜ਼ਮ ਸਾਰਾ ਆਪਣੇ ਘਰ ਛੱਡ ਕੇ ਆਈਏ। ਉੱਥੇ ਆਪਣਾ ਮੋਟੋ ਇਹ ਹੋਣਾ ਚਾਹੀਦਾ ਕੁਝ ਸਿੱਖਣ ਦਾ। ਉੱਥੇ ਆਪਾਂ ਗਰੁੱਪ ਨਾ ਬਣਾਈਏ ਵੀ ਜੀ ਚਾਰ ਉਹ ਲੰਘ ਗਏ, ਦੂਆ ਦੂਏ ਦੀ ਬਾਂਹ ਫੜੀ ਫਿਰਦਾ। ਆਪੋ ਆਪਣਾ ਬੰਦਾ ਜਿਹੜਾ ਉੱਥੇ ਆਪਾਂ 8-10 ਘੰਟੇ ਦੇਣੇ ਨੇ, ਉਹ ਮੇਰਾ ਵੀਰ ਸਿੱਖਣ ਲਈ ਆਓ, ਮਸ਼ੀਨਰੀ ਨੂੰ ਸਮਝੋ, ਆਪਣੀ ਖੇਤੀ ਨੂੰ ਪ੍ਰੋਫਿਟੇਬਲ ਬਣਾਓ। ਇਹ ਨਾ ਹੋਵੇ ਵੀ ਚਾਰ ਉਧਰ ਨੂੰ ਫਿਰਦੇ ਨੇ, ਚਾਰ ਉਧਰ ਨੂੰ ਫਿਰਦੇ ਨੇ, ਆਥਣ ਵਾਲਾ ਪ੍ਰੋਗਰਾਮ ਦੀ ਪਹਿਲਾਂ ਹੀ ਸਲਾਹ ਹੋਣ ਲੱਗ ਗਈ। ਸੋ ਆਪਾਂ ਸਿੱਖਣ ਲਈ ਮੇਰਾ ਵੀਰ ਆਈਏ, ਵੀ ਉਹੀ ਆਪਾਂ ਉੱਥੇ ਜਾ ਕੇ ਵੀ ਜੇ ਚੁਗਲੀਆਂ ਹੀ ਕਰਨੀਆਂ ਨੇ, ਕਦੇ ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਦੇਖੀਏ ਨਵੀਂ ਮਸ਼ੀਨਰੀ ਨੂੰ, ਕਿਸੇ ਨੇ ਸੀਡ ਲੈਣਾ ਹੈ, ਕਿਸੇ ਨੇ ਠੇਕੇ ਤੇ ਜ਼ਮੀਨ ਦੇਣੀ ਆ, ਕਿਸੇ ਨੇ ਲੈਣੀ ਆ, ਉਹ ਮੇਰਾ ਵੀਰ ਆਪਣਾ ਸਿੱਖਣ ਲਈ ਆਵੇ। ਸੋ ਅੱਗੇ ਬਾਈ ਜੀ ਦੱਸਣਗੇ। ਖਾਸ ਸਾਰੇ ਸੱਜਣਾਂ ਨੂੰ ਅਪੀਲ ਆ ਵੀ ਇਹ ਕਿਸੇ ਐ ਨਹੀਂ ਵੀ ਇੰਡੀਵਿਜੂਅਲ ਗਰੁੱਪ ਦਾ ਮੇਲਾ, ਸਾਰੇ ਜਿੰਨੇ ਵੀ ਨੌਜਵਾਨ, ਬਜ਼ੁਰਗ, ਭੈਣਾਂ, ਕਿਸੇ ਨੇ ਵੀ ਆਉਣਾ, ਮੋਸਟ welcome ਆ। ਕਿਤੋਂ ਵੀ ਬੰਦਾ ਆ ਸਕਦਾ, ਜਿਹੜੀ ਮਰਜ਼ੀ ਪਾਰਟੀ ਨੂੰ ਸੰਬੰਧ ਰੱਖਦਾ, ਜਿਹੜੇ ਮਰਜ਼ੀ ਗਰੁੱਪ ਨੂੰ ਸੰਬੰਧ ਰੱਖਦਾ। ਇੱਥੇ ਜਿਹੜਾ ਮੋਟੋ ਆ ਸਿਰਫ ਸਿੱਖਣ ਦਾ, ਚੀਜ਼ਾਂ ਅੱਗੇ ਸ਼ੇਅਰ ਕਰਨ ਦਾ। ਇਹ ਨਹੀਂ ਜਕਣਾ ਤੁਸੀਂ ਭਾਵੇਂ ਮਹਾਰਾਸ਼ਟਰ ਤੋਂ ਚੱਲ ਕੇ ਆ ਜਾਓ, ਸਾਰਿਆਂ ਦਾ ਉਦਾਂ ਦਾ ਹੀ ਮਾਣ ਸਤਿਕਾਰ ਕਰਿਆ ਜਾਊਗਾ। ਤੇ ਅੱਗੇ ਬਾਈ ਜੀ ਹੋਣੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਦੱਸਣਗੇ ਜੀ ਸਟਾਲਸ ਬਾਰੇ, ਇੱਕ ਤਾਂ ਦੱਸ ਦਿਓ ਜੀ, ਇੱਕ ਪਾਰਕਿੰਗ ਦੇ ਪ੍ਰਬੰਧ ਬਾਰੇ ਦੱਸ ਦਿਓ ਜੀ, ਤੇ ਹੋਰ ਕੋਈ ਤੁਹਾਡੇ ਦਿਲ 'ਚ ਵਿਚਾਰ ਆ ਉਹ ਸਾਂਝਾ ਕਰ ਦਿਓ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਤੇ 20 ਤਰੀਕ ਨੂੰ, 20 ਅਗਸਤ ਨੂੰ ਮੇਲਾ ਕਰਾ ਰਹੇ ਹਾਂ ਜੀ ਆਪਾਂ।
ਹਾਂਜੀ।
ਪੰਜਾਬ ਪੋਟੈਟੋ ਗਰੁੱਪ ਦੇ ਨਾਂ ਤੇ ਹੈ ਜੀ ਮੇਲਾ ਆਪਣਾ।
ਹਾਂਜੀ।
ਗਰੁੱਪ ਰਜਿਸਟਰਡ ਵੀ ਹੋ ਗਿਆ ਜੀ ਆਪਣਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਬਹੁਤ ਕੰਪਨੀਆਂ ਦੀ ਸਟਾਲਾਂ ਆਉਣਗੀਆਂ ਜੀ।
ਠੀਕ ਹੈ ਜੀ।
ਤੇ ਜਿੰਨੇ ਵੀ ਇੰਪਲੀਮੈਂਟ ਨੇ ਤੇ ਬਾਕੀ ਆਲੂ ਜਿਵੇਂ ਟਿਊਬਰ ਵਗੈਰਾ ਹੋ ਗਏ ਸਾਰੇ, ਸੀਡ ਵਗੈਰਾ ਹੋ ਗਏ, ਪੈਸਟੀਸਾਈਡ ਹੋ ਗਈਆਂ।
ਹਾਂਜੀ।
ਸਾਰੀਆਂ ਕੰਪਨੀਆਂ ਆਉਣਗੀਆਂ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪੋ ਆਪਣਾ ਟਾਈਮ ਕੱਢ ਕੇ।
ਤੇ ਪ੍ਰਧਾਨ ਜੀ, ਮਾੜਾ ਜਿਹਾ ਸਟਾਲਸ ਬਾਰੇ ਦੱਸ ਦਿਓ ਕਿ ਸਾਰੀਆਂ ਸਟਾਲਾਂ ਬੁੱਕ ਹੋ ਗਈਆਂ, ਜੇ ਕਿਸੇ ਨੇ ਕੋਈ ਰਹਿੰਦੀ ਆ, ਸਪੇਸ ਹੈ ਆਪਣੇ ਕੋਲ ਕੋਈ?
ਥੋੜ੍ਹੀ ਬਹੁਤੀ ਸਪੇਸ ਰਹਿ ਗਈ ਜੀ, ਬਾਕੀ ਸਾਰੀਆਂ ਸਟਾਲਾਂ ਬੁੱਕ ਨੇ ਜੀ।
ਅੱਛਾ ਜੀ।
ਤੇ ਇਹਦੇ ਵਿੱਚ ਜੇ ਕਿਸੇ ਵੀਰ ਨੇ ਦੂਰੋਂ ਵੀ ਆਉਣਾ, ਜਿਵੇਂ ਯੂਪੀ, ਹਰਿਆਣਾ, ਰਾਜਸਥਾਨ, ਤੇ ਉਹਨਾਂ ਨੇ ਆਉਣਾ ਤਾਂ ਪਹਿਲਾਂ ਫੋਨ ਕਰ ਲੈਣ, ਸਕਰੀਨ ਤੇ ਨੰਬਰ ਹੋਣਗੇ।
ਹਾਂਜੀ। ਠੀਕ ਹੈ ਜੀ।
ਤੇ ਪਹਿਲਾਂ ਆਪਾਂ ਉਹਦੀ ਜਿਹੜੀ ਵਿਵਸਥਾ ਕਰ ਦਾਂਗੇ ਜੀ ਰਾਤ ਨੂੰ ਰਹਿਣ ਦੀ।
ਠੀਕ ਹੈ।
ਉਹ ਵੀ ਹੈਗੀ ਆ। ਬਾਕੀ ਆਪਣੇ ਕੋਲ ਜਿਹੜਾ ਕਾਰ ਪਾਰਕਿੰਗ ਦੀ ਸਮੱਸਿਆ ਪਹਿਲਾਂ ਰਹਿੰਦੀ ਸੀ।
ਕਿਉਂਕਿ ਗੱਲ ਪਤਾ ਕੀ ਆ ਜੀ, ਹਰੇਕ ਮੇਲੇ 'ਚੋਂ ਪੰਜ ਸੱਤ ਚੱਕੀਆਂ ਹੀ ਜਾਂਦੀਆਂ ਨੇ।
ਹਾਂਜੀ, ਉਹ ਆਪਣੇ ਕੋਲ ਕਾਫੀ ਹੈਗੀ ਆ ਜੀ ਪਾਰਕਿੰਗ ਦੀ, ਬਹੁਤ ਖੁੱਲ੍ਹੀ।
ਇਹਦਾ ਜ਼ਰੂਰ ਖਿਆਲ
7-8 ਕਿੱਲੇ, ਹਾਂਜੀ, ਆਪਣੇ ਕੋਲ।
ਤੇ ਪ੍ਰਸ਼ਾਸਨ ਨੂੰ ਵੀ ਆਪਾਂ ਨੇ ਇਨਫੋਰਮ ਕਰਿਆ ਹੋਇਆ ਜੀ?
ਉਹ ਵੀ ਕਰਿਆ, ਹਾਂਜੀ ਹਾਂ।
ਠੀਕ ਹੈ ਜੀ।
ਤੇ ਆਪਣੇ ਕੋਲ ਖੁੱਲ੍ਹਾ ਪੂਰਾ ਐਨ ਹੈਗਾ ਜੀ ਪਾਰਕਿੰਗ ਦਾ ਪ੍ਰਬੰਧ।
ਠੀਕ ਹੈ ਜੀ। ਇਹ ਪਾਰਕਿੰਗ ਪ੍ਰਧਾਨ ਜੀ ਪੇਡ ਹੋਊਗੀ ਜਾਂ ਫ੍ਰੀ ਹੋਊਗੀ ਜੀ?
ਇਹ ਫ੍ਰੀ ਹੋਊ ਜੀ ਬਿਲਕੁਲ, ਕੋਈ ਪੈਸਾ ਨਹੀਂ ਲਊ। ਲੰਗਰ ਪ੍ਰਸ਼ਾਦਾ ਵੀ ਪੂਰਾ ਪ੍ਰਬੰਧ ਆ ਜੀ।
ਠੀਕ ਹੈ ਜੀ।
ਸਿਕਿਉਰਿਟੀ ਗਾਰਡ ਵੀ ਰੱਖਾਂਗੇ ਆਪਾਂ, ਕਾਫੀ ਰੱਖੇ ਹੋਏ ਨੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਹਾਂ, ਪਾਰਕਿੰਗ ਵੀ ਫ੍ਰੀ, ਲੰਗਰ ਪ੍ਰਸ਼ਾਦਾ ਵੀ ਫ੍ਰੀ ਜੀ।
ਠੀਕ ਹੈ ਜੀ।
ਬਾਕੀ ਸੁਣਨ ਨੂੰ ਡਾਕਟਰ ਸਾਹਿਬ ਦੀ ਟੀਮਾਂ ਜਿਹੜੀਆਂ ਆਉਣਗੀਆਂ, ਏਸੀ ਹਾਲ ਆ ਜੀ, ਬਿਲਕੁਲ ਬੈਠ ਕੇ ਐਨ ਆਰਾਮ ਨਾਲ ਆਪਾਂ ਸੁਣ ਸਕਦੇ ਹਾਂ ਜੀ।
ਹਾਂਜੀ, ਤਾਂ ਮੈਂ ਬਾਈ ਜੀ ਪਹਿਲੀ ਵੀਡੀਓ 'ਚ ਵੀ ਗੱਲ ਸਾਂਝੀ ਕਰੀ ਸੀ ਕਿ ਇਹ ਜਿਹੜੇ ਮੇਲਾ ਕਰਾਇਆ ਜਾ ਰਿਹਾ, ਇਹਦੇ 'ਚ ਕਿਸਾਨਾਂ ਦਾ ਕੁਝ ਨਹੀਂ ਲੱਗਣਾ, ਤੁਹਾਨੂੰ ਸਿਰਫ ਸਹੂਲਤ ਦੇਣੀ ਆ, ਲੰਗਰ ਪਾਣੀ ਦੀ ਸੇਵਾ, ਕਾਰ ਦੀ ਪਾਰਕਿੰਗ ਆ। ਕਿਸਾਨ ਨੇ 1 ਰੁਪਈਆ ਵੀ ਨਹੀਂ ਲਾਉਣਾ ਆਪਣਾ, ਪੰਜ ਜਣੇ 100-100 ਦਾ ਡੀਜ਼ਲ ਪਾ ਕੇ ਆ ਜਿਓ। ਤੇ ਅੱਗੇ ਬਾਈ ਜੀ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਇਹ ਬੇਨਤੀ ਆ ਵੀ ਗਰੁੱਪ ਦੇ ਨਾਂ ਤੇ ਕੋਈ ਵੀ ਪੈਸਾ ਕੋਈ ਮੰਗੇ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਠੀਕ ਹੈ ਜੀ।
ਸਾਰਾ ਜਾਣੀ ਦੀ ਫ੍ਰੀ ਆ ਜੀ, ਕੋਈ ਐਂਟਰੀ ਫੀਸ ਨਹੀਂ, ਕਿਸੇ ਤੋਂ ਕੋਈ ਆਪਾਂ ਉਗਰਾਹੀ ਨਹੀਂ ਕਰਨੀ ਪਰ ਹੈੱਡ ਜਾਂ ਕੋਈ ਹੋਰ ਵਗੈਰਾ, ਤੇ ਨਾ ਹੀ ਕੋਈ ਵੀਰ ਪੈਸਾ ਦੇਵੇ। ਜੇ ਕੋਈ ਵਾਧ ਘਾਟ ਹੋਈ, ਅਸੀਂ ਜਿੰਨੇ ਕਮੇਟੀ ਮੈਂਬਰ ਆ, ਅਸੀਂ ਆਪਦੇ ਪੱਲਿਓਂ ਪਾਵਾਂਗੇ।
ਠੀਕ ਹੈ ਜੀ।
ਕਿਸੇ ਤੋਂ ਵੀ ਮਤਲਬ ਜਾਂ ਗਰੁੱਪ ਦੇ ਨਾਂ ਤੇ ਮੰਗਦਾ ਵਾ ਜਾਂ ਨਾ, ਬਿਲਕੁਲ ਨਹੀਂ। ਕੋਈ
ਕਹਿਣ ਤੋਂ ਭਾਵ ਵੀ ਆ ਕਿਸੇ ਬੰਦੇ ਤੋਂ ਕੋਈ ਐ ਪੈਸਾ ਨਹੀਂ ਇਕੱਠਾ ਕਰਿਆ ਗਿਆ, ਨਾ ਕੋਈ
1 ਰੁਪਈਆ ਵੀ ਇਕੱਠਾ ਨਾ ਪਹਿਲਾਂ ਮੇਲੇ 'ਚ ਕੀਤਾ।
ਠੀਕ ਹੈ ਜੀ।
ਨਾ ਕਰਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਸਾਰਾ ਕੁਝ ਫ੍ਰੀ ਆ। ਤੇ ਬਾਕੀ ਪੱਗਾਂ ਦੀ ਸਟਾਲ ਦਾ ਅਸੀਂ ਇੱਕ ਇਹ ਵਿਲੱਖਣ ਕੀਤਾ ਕੰਮ, ਜਿਵੇਂ ਆਪਾਂ ਪੰਜਾਬ ਆ, ਆਪਾਂ ਪੰਜਾਬੀ ਨੂੰ ਪ੍ਰਫੁੱਲਤ ਕਰਨਾ।
ਠੀਕ ਹੈ ਜੀ।
ਪੱਗਾਂ ਵੀ ਮਤਲਬ ਦੋ ਲੱਗ ਜਾਣ, ਚਾਰ ਥਾਨ, ਪੰਜ ਥਾਨ ਲੱਗ ਜਾਣ, ਸਾਰੇ ਜਿਹੜੇ ਮਤਲਬ ਸਾਡੀ ਸਪੈਸ਼ਲ ਟੀਮਾਂ ਹੋਣਗੀਆਂ ਪੱਗਾਂ ਦੀ ਜਿਹੜੀ ਸਿਖਲਾਈ ਦਿੰਦੇ ਆ ਮੁੰਡੇ।
ਹਾਂਜੀ।
ਤੇ ਵੀ ਜਿੰਨੇ ਵੀ ਆਪਣੇ ਬੱਚਿਆਂ ਨੂੰ ਤਾਂ ਅਸੀਂ ਕਿਹਾ ਵੀ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਲੈ ਕੇ ਆਓ। ਹਾਂਜੀ। ਉੱਥੋਂ ਮਤਲਬ ਬੱਚਿਆਂ ਨੂੰ ਵੀ ਪੱਗਾਂ ਦਾ, ਜਿਵੇਂ ਹੁਣ ਸਿੱਧੂ ਮੂਸੇਵਾਲੇ ਨੇ ਵੀ ਦੇਖ ਲਓ ਕਿੰਨੀ ਪੱਗ ਨੂੰ ਪ੍ਰਮੋਟ ਕਰਿਆ।
ਹਾਂਜੀ।
ਤੇ ਵੀ ਆਪਾਂ ਵੀ ਪੱਗ ਨੂੰ ਪ੍ਰਮੋਟ ਕਰਨਾ ਤੇ ਪੱਗਾਂ ਫ੍ਰੀ ਬਣਾ ਕੇ ਦੇਣੀਆਂ ਜਿੰਨੇ ਵੀ ਮੁੰਡੇ ਆਉਣਗੇ।
ਐ ਤਾਂ ਆਪਣੇ ਆ ਗਰੁੱਪ ਚੋਂ ਲਾ ਲਓ 90% ਜਵਾਨਾਂ ਦੇ ਪੱਗਾਂ ਬੰਨ੍ਹੀਆਂ ਹੋਈਆਂ ਨੇ, ਸਾਰੇ ਮੁੰਡੇ ਹੀ ਸੋਹਣੇ ਨੇ।
ਹਾਂਜੀ ਹਾਂਜੀ, ਬਿਲਕੁਲ। ਪੱਗਾਂ ਵੀ ਮਤਲਬ ਆਦੇ ਅਸੀਂ ਮਤਲਬ 4, 5, 6 ਸਾਲ ਜਿੰਨੇ ਲੱਗਣ, ਹਾਂਜੀ, ਫ੍ਰੀ ਮਤਲਬ ਇਹ ਅਸੀਂ ਪ੍ਰਮੋਟ ਕਰਨਾ ਜੀ।
ਵਾਹ ਜੀ ਵਾਹ, ਧੰਨਵਾਦ। ਇਹ ਸੀ ਅੱਜ ਦੀ ਵੀਡੀਓ। ਪਹੁੰਚੇ ਆ ਸਾਰੇ ਪਤਵੰਤੇ ਸੱਜਣ DS cold store Amloh ਵਿਖੇ ਸਾਰੇ ਪਹੁੰਚੇ ਹੋਏ ਨੇ। ਸਾਰੇ ਜਿਹੜੇ ਸਲਾਹ ਮਸ਼ਵਰੇ ਨੇ, ਜਿਹੜਾ ਮੇਲਾ 20 ਨੂੰ ਹੋਣਾ ਹੈ, ਉਹਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਹੋਈਆਂ। ਜੋ ਮੈਨੇਜਮੈਂਟ ਦੇ ਪ੍ਰਬੰਧ ਨੇ ਉਹ ਡਿਸਕਸ ਹੋਏ। ਜਿੰਨੀ ਜੋ ਵੀ ਜ਼ਿੰਮੇਵਾਰੀ ਆ ਬਣਦੀ, ਉਹ ਸਾਰੇ ਜਿੰਨੇ ਮੈਂਬਰ ਸਾਹਿਬਾਨ ਨੇ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਸਾਰਿਆਂ ਨੂੰ ਅਪੀਲ ਆ ਕਿ ਤੁਸੀਂ ਵੱਧ ਚੜ੍ਹ ਕੇ ਪਹੁੰਚੋ, ਸ਼ਾਂਤੀ ਬਣਾ ਕੇ ਰੱਖੋ, ਪਿਆਰ ਸਤਿਕਾਰ ਬਣਾ ਕੇ ਰੱਖੋ, ਇੱਕ ਦੂਜੇ ਦੀ ਇੱਜ਼ਤ ਕਰੀਏ ਤੇ ਸਿੱਖਣ ਲਈ ਆਈਏ ਕੁਛ। ਮੌਬ ਬਣਾ ਕੇ, ਮੈਂ ਬਾਰ-ਬਾਰ ਕਹਿਣਾ, ਜੋਟੀਆਂ ਬਣਾ ਕੇ ਨਾ ਆਈਏ, ਕੁਛ ਸਿੱਖੀਏ, ਮੇਲੇ ਤੋਂ ਕੁਛ ਖੱਟ ਕੇ ਲੈ ਕੇ ਜਾਈਏ, ਕਿਉਂਕਿ ਇਹ ਜਿਹੜਾ ਮੇਲਾ ਹੈ, ਇਹਦੇ 'ਚ ਤੁਹਾਡਾ ਕੋਈ ਪੈਸਾ ਨਹੀਂ ਲੱਗਣਾ। ਜਿਹੜਾ ਆਪਣਾ ਨਿੱਤ ਦਾ ਰੋਣਾ ਹੈ ਵੀ ਕਾਰਪੋਰੇਟ, ਹਾਈ ਕਾਰਪੋਰੇਟ, ਇਹ ਉਹਨੂੰ ਕਾਰਪੋਰੇਟ ਹੀ ਕੰਸੀਡਰ ਕਰ ਲਓ। ਜਿਨ੍ਹਾਂ ਨੇ ਬੰਦਿਆਂ ਨੇ ਸਟਾਲਾਂ ਲਈਆਂ ਨੇ, ਉਹ ਇਨਕਮ ਇਹਨਾਂ ਕੋਲ ਆਉਣੀ ਆ, ਉਹ ਇਹਨਾਂ ਨੇ ਆ ਕੇ ਤੁਹਾਡੇ ਤੇ ਵੰਡ ਦੇਣੀ ਆ। ਇਹ ਵੈਲਫੇਅਰ ਲਈ ਆ, ਕਿਸੇ ਕੋਈ ਨਿੱਜੀ ਮਫਾਦ ਲਈ ਨਹੀਂ। ਸੋ ਕੋਸ਼ਿਸ਼ ਕਰਾਂਗੇ ਕਿ ਮੇਲਾ ਜਿਹੜਾ ਵਧੀਆ ਢੰਗ ਨਾਲ ਸੰਪੂਰਨ ਹੋਵੇ ਤੇ ਅਗਲੇ ਸਾਲ ਫੇਰ ਤੁਹਾਡੇ ਰੂਬਰੂ ਹੋਈਏ। ਅੱਜ ਲਈ ਇੰਨਾ ਹੀ। ਕੋਈ ਸੁਨੇਹਾ ਹੋਇਆ ਤੁਹਾਨੂੰ ਵੀਡੀਓ ਬਣਾ ਕੇ ਸੁਚੇਤ ਕਰ ਦਿੱਤਾ ਜਾਊਗਾ। ਧੰਨਵਾਦ ਜੀ।